ਮੀਟਿੰਗ ਦੇ ਵਿੱਚ Simar ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ।
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ। ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵੀ।
ਇਹ ਚਿਹਰਾ ਹੁਣ ਤੁਸੀਂ ਪਛਾਣਨ ਲੱਗੇ ਹੋਵੋਗੇ। ਇਹ Simar ਹੈ, ਉਹ ਕੁੜੀ ਜਿਸ ਤੇ ਵਿਆਹ ਸਮਾਗਮ ਦੌਰਾਨ ਗਲਾਸ ਸੁੱਟਿਆ ਗਿਆ ਸੀ। ਕਈ ਦਿਨਾਂ ਤੋਂ ਇਹ ਵਿਵਾਦ ਭਖਿਆ ਹੋਇਆ ਹੈ। ਲੰਘੇ ਕੱਲ੍ਹ ਮੁਲਜ਼ਮ ਰਵਿੰਦਰ ਸਿੰਘ ਤੇ Simar ਦਰਮਿਆਨ ਦੋ ਘੰਟੇ ਮੀਟਿੰਗ ਹੋਈ, ਪਰ ਪੇਚ ਇਸ ਗੱਲ ਤੇ ਫਸਿਆ ਰਿਹਾ ਕਿ ਮੁੰਡਾ ਜਨਤਕ ਤੌਰ ਤੇ ਮੁਆਫੀ ਮੰਗੇ, ਪਰ ਉਹ ਇਸ ਲਈ ਰਾਜ਼ੀ ਨਹੀਂ ਹੈ ਤਾਂ Simar ਨੂੰ ਵੀ ਕਮਰੇ ਅੰਦਰ ਹੋਇਆ ਸਮਝੌਤਾ ਮਨਜ਼ੂਰ ਨਹੀਂ।
ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਭਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ। ਕੋਈ ਚੌਲ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਮੀਟਿੰਗ ਦੇ ਵਿੱਚ Simar ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ Simar ਦਾ ਇੱਕੋ ਇੱਕ ਕਹਿਣਾ ਸੀਗਾ, ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ, ਬਸ ਆਹ ਗੱਲ ਸੀ।
ਦਰਅਸਲ ਸਮਰਾਲਾ ਦੇ ਇੱਕ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਸੀ। ਇਸ ਦੇ ਵਿੱਚ ਇੱਕ ਨੌਜਵਾਨ ਡਾਂਸਰ ਕੁੜੀ ਦੇ ਗਲਾਸ ਮਾਰਦਾ ਹੈ। ਇਹ ਵੀ ਦੇਖਿਆ ਗਿਆ ਕਿ ਦੋਵੇਂ ਧਿਰਾਂ ਇੱਕ ਦੂਜੇ ਨੂੰ ਇਤਰਾਜ਼ਯੋਗ ਸ਼ਬਦ ਬੋਲ ਰਹੀਆਂ ਨੇ। ਮਾਮਲਾ ਥਾਣੇ ਵੀ ਪਹੁੰਚਿਆ ਤੇ ਸਮਝੌਤੇ ਤੱਕ ਵੀ, ਪਰ ਗੱਲ ਸਿਰੇ ਨਹੀਂ ਚੜੀ।